ਫਗਵਾੜਾ ਦੇ ਵਾਰਡ ਨੰਬਰ ਸੱਤ ਤੋਂ ਭਾਜਪਾ ਦੇ ਉਮੀਦਵਾਰ ਸ਼੍ਰੀਮਤੀ ਰੀਨਾ ਖੋਸਲਾ ਵੱਲੋਂ ਇੱਕੀ ਦਸੰਬਰ ਨੂੰ ਹੋਣ ਜਾ ਰਹੀਆਂ ਚੋਣਾਂ ਦੇ ਮੱਦੇਨਜ਼ਰ ਆਪਣਾ ਮੁੱਖ ਚੋਣ ਦਫ਼ਤਰ ਖੋਲ੍ਹਿਆ ਗਿਆ, ਜਿਸ ਦਾ ਉਦਘਾਟਨ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਵੱਲੋਂ ਰੀਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਜਿੱਥੇ ਵਿਜੇ ਸਾਂਪਲਾ ਨੇ ਵਾਰਡ ਵਾਸੀਆਂ ਨੂੰ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਵਾਇਆ, ਉੱਥੇ ਹੀ ਉਹਨਾਂ ਸਮੂਹ ਵਾਰਡ ਵਾਸੀਆਂ ਨੂੰ ਸ਼੍ਰੀਮਤੀ ਰੀਨਾ ਖੋਸਲਾ ਦੇ ਹੱਕ ਵਿੱਚ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਉਣ ਦੀ ਅਪੀਲ ਕੀਤੀ। ਉਹਨਾਂ ਦੱਸਿਆ ਕਿ ਭਾਜਪਾ ਨੇ ਆਪਣੇ ਕਾਰਜਕਾਲ ਦੌਰਾਨ ਸ਼ਹਿਰ ਦਾ ਜਿੰਨਾ ਵੀ ਵਿਕਾਸ ਕਰਵਾਇਆ ਸੀ, ਉਸ ਦੇ ਆਧਾਰ ਤੇ ਹੀ ਪਾਰਟੀ ਇਸ ਚੋਣ ਮੈਦਾਨ ਵਿੱਚ ਉਤਰੀ ਹੈ। ਉਹਨਾਂ ਸਮੂਹ ਵਾਰਡ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਰੀਨਾ ਖੋਸਲਾ ਦੀ ਜਿੱਤ ਤੋਂ ਬਾਅਦ ਵਾਰਡ ਦਾ ਚੌਪੱਖੀ ਵਿਕਾਸ ਹੋਵੇਗਾ।
ਔਰ ਭਾਜਪਾ ਦੀ ਸਰਕਾਰ ਦੇ ਨਾਲ ਮੋਦੀ ਜੀ ਜੁੜ ਗਏ। ਸੋ ਇਸ ਕਰਕੇ ਇਹ ਵਾਰਡ ਵੀ ਜਿਹੜਾ ਸਿੱਧਾ ਹੀ ਇੱਕ ਬੀਜੇਪੀ ਦਾ ਜਿਹੜਾ ਮੈਂਬਰ ਦੋ ਰੁਪਏ ਮਤਲਬ ਫਰੀ ਦਾ ਮਿਸ ਕਾਲ ਕਰਕੇ ਬਣਦਾ ਨਾ, ਉਹਦੀ ਰਿਸ਼ਤੇਦਾਰੀ ਉਸੇ ਵੇਲੇ ਬੀਜੇਪੀ ਦੀ ਜਿਹੜੀ ਆ ਉਹ ਗੁਜਰਾਤ 'ਚ ਵੀ ਹੋ ਜਾਂਦੀ ਹੈ, ਮਹਾਰਾਸ਼ਟਰ 'ਚ ਵੀ ਹੋ ਜਾਂਦੀ ਹੈ, ਤਾਮਿਲਨਾਡੂ 'ਚ ਵੀ ਹੋ ਜਾਂਦੀ। ਜਿੱਥੇ ਜਿੱਥੇ ਬੀਜੇਪੀ ਬੈਠੀ, ਸਾਰਿਆਂ ਦੀ ਆਪਸ ਵਿੱਚ ਲਿੰਕ ਜੁੜ ਜਾਂਦੀ। ਸੋ ਮੇਰਾ ਤਾਂ ਇਹੀ ਨਿਵੇਦਨ ਆ ਕਿ ਆਪਾਂ ਇੱਕੀ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਇੱਥੋਂ ਵੋਟ ਪਾ ਕੇ ਜਿਹੜੇ ਆ ਰੀਨਾ ਖੋਸਲਾ ਨੂੰ ਕਾਮਯਾਬ ਕਰੀਏ ਤੇ ਇੱਥੋਂ ਜਿਤਾ ਕੇ ਇਸ ਹਲਕੇ ਦੇ ਮਫਾਦ ਨੂੰ ਕਰੀਏ, ਇੱਥੋਂ ਵੀ ਕਾਮਯਾਬ ਕਰੀਏ। ਔਰ ਜਿੱਥੇ ਜਿੱਥੇ ਵੀ ਵਾਰਡ ਜਿਹਦੀਆਂ ਜਿਹਦੀਆਂ ਵੀ ਰਿਸ਼ਤੇਦਾਰੀਆਂ, ਤੁਹਾਡੀਆਂ ਰਿਸ਼ਤੇਦਾਰੀਆਂ ਦੂਸਰੇ ਵਾਰਡਾਂ 'ਚ ਵੀ ਹੋਣਗੀਆਂ, ਜਿੱਥੇ ਜਿੱਥੇ ਵੀ ਬੀਜੇਪੀ ਦਾ ਕੈਂਡੀਡੇਟ ਖੜਾ ਹੈ, ਇਸ ਵਾਰਡ 'ਚ ਤਾਂ ਤੁਹਾਡੀ ਰੀਨਾ ਨਾਲ ਮਤਲਬ ਵੋਟ ਹੋਊਗੀ, ਪਰ ਤੁਹਾਡੇ ਰਿਸ਼ਤੇਦਾਰਾਂ ਦੀਆਂ ਵੋਟਾਂ ਉੱਧਰ ਵੀ ਹੋਣਗੀਆਂ। ਆਪਾਂ ਉਹਨਾਂ ਨੂੰ ਵੀ ਕਹਿਣਾ ਹੈ, ਇਹ ਕਹਿ ਕੇ ਰੀਨਾ ਖੋਸਲਾ।
ਇਸ ਦੌਰਾਨ ਸ਼੍ਰੀਮਤੀ ਰੀਨਾ ਖੋਸਲਾ ਨੇ ਜਿੱਥੇ ਉਹਨਾਂ ਨੂੰ ਟਿਕਟ ਦੇਣ ਲਈ ਪਾਰਟੀ ਹਾਈਕਮਾਂਡ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਵਿਸ਼ਵਾਸ ਦਿਵਾਇਆ ਕਿ ਉਹ ਇਹ ਸੀਟ ਜਿੱਤ ਕੇ ਵਾਰਡ ਦਾ ਚੌਪੱਖੀ ਵਿਕਾਸ ਕਰਵਾਉਣਗੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਭਾਜਪਾ ਵਰਕਰ ਤੇ ਵਾਰਡ ਵਾਸੀ ਮੌਜੂਦ ਸਨ।
ਮੇਰਾ ਨਾਮ ਰੀਨਾ ਖੋਸਲਾ, ਵਾਰਡ ਨੰਬਰ ਸੱਤ, ਬੀਜੇਪੀ ਮੇਰੀ ਪਾਰਟੀ ਹੈ।
ਹੂੰ ਹੂੰ ਤੇ ਅੱਜ ਤੁਸੀਂ ਇੱਥੇ ਕੀ ਕੀਤਾ ਇੱਥੇ ਪਲਾਹੀ ਰੋਡ ਤੇ?
ਅਸੀਂ ਇੱਥੇ ਅੱਜ ਆਪਣੇ ਬੀਜੇਪੀ ਦਫ਼ਤਰ ਦਾ ਉਦਘਾਟਨ ਕੀਤਾ। ਇੱਥੇ ਸੀ ਸ਼੍ਰੀ ਵਿਜੇ ਸਾਂਪਲਾ ਜੀ ਨੇ ਆ ਕੇ ਮੇਰੇ ਦਫ਼ਤਰ ਦਾ ਉਦਘਾਟਨ ਕੀਤਾ।
ਤੇ ਤੁਸੀਂ ਅੱਜ ਉਦਘਾਟਨ ਤੋਂ ਬਾਅਦ ਤੁਸੀਂ ਇਸ ਵਾਰਡ ਦੇ ਲੋਕਾਂ ਨਾਲ ਮਿਲੇ ਜੁਲੇ ਆ, ਉਸ ਤੋਂ ਪਹਿਲਾਂ ਮਿਲੇ ਜੁਲੇ ਹੈਗੇ?
ਨਹੀਂ, ਮੈਂ ਉਸ ਤੋਂ ਪਹਿਲਾਂ ਵੀ ਮਿਲੀ ਹਾਂ। ਮੈਂ ਕੱਲ੍ਹ ਵੀ ਡੋਰ ਟੂ ਡੋਰ ਕੀਤੀ ਸੀਗੀ, ਅੱਜ ਵੀ ਕੀਤੀ, ਅੱਜ ਹੀ ਮੈਂ ਲੈ ਕੇ ਆਈ ਹਾਂ। ਅਤੇ ਜਿਹੜੇ ਜਿਨ੍ਹਾਂ ਲਈ ਅਸੀਂ ਖੜ੍ਹ ਸਕਦੇ ਹਾਂ, ਉਹਨਾਂ ਦੀ ਮਦਦ ਕਰਾਂਗੇ। ਮੋਦੀ ਜੀ ਦੀ ਇੰਨੀਆਂ ਸਕੀਮਾਂ ਹੈ, ਅਸੀਂ ਸਾਰੇ ਇੱਥੇ ਆਪਣੇ ਵਾਰਡ 'ਚ ਲੋਕਾਂ ਤੱਕ ਪਹੁੰਚਾਉਣੀ ਹੈ।
ਵਾਰਡ ਵਾਸੀਆਂ ਵੱਲੋਂ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਤੁਹਾਨੂੰ ਜਦੋਂ ਤੁਸੀਂ ਡੋਰ ਟੂ ਡੋਰ ਜਾਂਦੇ?
ਵਾਰਡ ਵਾਸੀਆਂ ਵੱਲੋਂ ਵਾਰਡ ਵਾਸੀਆਂ ਵੱਲੋਂ ਬਹੁਤ ਅੱਛਾ ਹੁੰਗਾਰਾ ਮਿਲਦਾ ਪਿਆ। ਉਹ ਕਹਿੰਦੇ ਆ ਕਿ ਜਿੱਦਾਂ ਇੱਥੇ ਬਹੁਤ ਆਏ, ਆ ਕੇ ਇੱਦਾਂ ਹੀ ਲਾਰੇ ਲਾ ਲਾ ਕੇ ਚਲੇ ਗਏ। ਅਸੀਂ ਕਿਹਾ ਵੀ ਸਾਨੂੰ ਇੱਕ ਮੌਕਾ ਤੁਸੀਂ ਦਿਓ, ਅਸੀਂ ਕੋਈ ਲਾਰਾ ਨਹੀਂ ਲਾਉਣਾ। ਜੋ ਅਸੀਂ ਕਹਿਣਾ ਉਹ ਕਰਕੇ ਦਿਖਾਉਣਾ। ਜਿਤਾਉਣਾ ਨਾ ਜਿਤਾਉਣਾ ਉਹ ਤੁਹਾਡੀ ਮਰਜ਼ੀ ਹੈ, ਅਸੀਂ ਤੁਹਾਡੇ ਲਈ ਸੇਵਾ ਲਈ ਖੜ੍ਹੇ ਹਾਂ।
ਜਦੋਂ ਤੁਸੀਂ ਜਾਂਦੇ ਆ ਤੇ ਤੁਹਾਨੂੰ ਅ, ਦੱਸਦੇ ਕੋਈ ਕੋਈ ਵਾਰਡ ਦੇ ਪ੍ਰੋਬਲਮਸ ਹੋਣਗੀਆਂ ਜਾਂ ਕੀ ਕੀ ਸੀਗੀਆਂ ਕੋਈ ਤਾਂ ਜਦੋਂ ਹੱਲ ਕਰਾਉਣ ਦੇ?
ਹਾਂਜੀ, ਬਹੁਤ ਦੱਸਦੇ ਆ ਦੱਸਦੇ ਆ। ਪਹਿਲੀ ਗੱਲ ਤਾਂ ਜਿਹੜੇ ਮੋਦੀ ਜੀ ਨੇ ਨੀਲੇ ਕਾਰਡ ਬਣਾਏ ਸੀ, ਉਹ ਸਾਰੇ ਇਹ ਜਿਹੜੀ ਪੰਜਾਬ ਸਰਕਾਰ ਹੈ, ਆਮ ਆਦਮੀ ਪਾਰਟੀ ਸਰਕਾਰ, ਇਹਨਾਂ ਨੇ ਸਾਰੇ ਨੀਡੀ ਲੋਕਾਂ ਦੇ ਨੀ- ਨੀਲੇ ਕਾਰਡ ਕੱਟ ਦਿੱਤੇ ਹੋਏ ਆ।
ਹੂੰ।
ਅਸੀਂ ਕਿਹਾ ਕੋਈ ਗੱਲ ਨਹੀਂ, ਤੁਸੀਂ ਸਾਨੂੰ ਬਣਾਓ ਇੱਥੇ, ਇਸ ਕਾਬਿਲ ਕਰੋ ਕਿ ਅਸੀਂ ਤੁਹਾਡੇ ਨੀਲੇ ਕਾਰਡ ਚਲਾ ਸਕੀਏ, ਕਿਉਂਕਿ ਮੋਦੀ ਜੀ ਤੇ ਤਾਂ ਬਹੁਤ ਜ਼ਿਆਦਾ ਸਕੀਮਾਂ ਹੈ ਤੇ ਜੇ ਸਾਨੂੰ ਇਸ ਕਾਬਿਲ ਤੁਸੀਂ ਕਰੋਗੇ ਤਾਂ ਅਸੀਂ ਫਿਰ ਕਰਾਂਗੇ ਕੁਛ।